ਦੇ ਕੇ ਰੰਗਲੇ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ ਨੂੰ? ਦੇ ਕੇ ਰੰਗਲੇ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ ਨੂੰ? ਜੰਮੇ ਪਲੇ ਜਿੱਥੇ, ਖਾਧਾ ਪੀਤਾ ਜਿਹੜੇ ਦੇਸ ਦਾ, ਹੋ ਕੇ ਜਵਾਨ ਮੋਹ ਤਿਆਗਿਆ ਕਿਉਂ ਏਸ ਦਾ? ਹੋ ਕੇ ਜਵਾਨ ਮੋਹ ਤਿਆਗਿਆ ਕਿਉਂ ਏਸ ਦਾ? ਘਰ ਛੱਡਣ ਦਾ ਨਾ ਕੋਈ ਪਛਤਾਵਾ, ਅਮਰੀਕਾ ਇੰਗਲੈਂਡ ਨੂੰ। ਦੇ ਕੇ ਚੱਲੇ ਕਿਉਂ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ ਨੂੰ? ਮੰਨਿਆ ਕਿ ਇੱਥੇ ਕੋਈ ਰਿਹਾ ਰੁਜ਼ਗਾਰ ਨਹੀਂ, ਦੇਸ ਦੇ ਭਵਿੱਖ ਲਈ ਚਿੰਤਤ ਸਰਕਾਰ ਨਹੀਂ, ਦੇਸ ਦੇ ਭਵਿੱਖ ਲਈ ਚਿੰਤਤ ਸਰਕਾਰ ਨਹੀਂ। ਆਪਾਂ ਵੀ ਜਤਾਵੋ ਹੱਕਾਂ ਦੇ ਲਈ ਦਾਅਵਾ, ਆਪਾਂ ਵੀ ਜਤਾਵੋ ਹੱਕਾਂ ਦੇ ਲਈ ਦਾਅਵਾ, ਸੋਚੋ ਫਿਰ ਇਹਦਾ ਕੀ ਬਣੂ? ਦੇ ਕੇ ਰੰਗਲੇ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ ਨੂੰ? ਦੇਖਣ ਸੁਣਨ ਵਿੱਚ ਹੁਣ ਕੀ ਭੁਲੇਖੇ ਨੇ, ਉੱਥੇ ਵੀ ਗਊਆਂ ਦਾ ਗੋਹਾ ਮੂਤ ਢੋਂਦੇ ਦੇਖੇ ਨੇ, ਉੱਥੇ ਵੀ ਗਊਆਂ ਦਾ ਗੋਹਾ ਮੂਤ ਢੋਂਦੇ ਦੇਖੇ ਨੇ। ਬਸ ਡਾਲਰਾਂ ਨੂੰ ਗਿਣ ਵਾ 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 ਵਾ, ਬਸ ਡਾਲਰਾਂ ਨੂੰ ਗਿਣ ਵਾ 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 ਵਾ, ਭੱਜ ਚੱਲੇ ਕਿਉਂ ਵਿਦੇਸ ਨੂੰ? ਦੇ ਕੇ ਰੰਗਲੇ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ ਨੂੰ?
ਇੱਥੇ ਆ ਕੇ ਪਰਵਾਸੀ ਕਰਦੇ ਕਰਮ ਹੈ, ਘਰੇ ਕੰਮ ਕਰਨ 'ਚ ਆਪਾਂ ਨੂੰ ਸ਼ਰਮ ਹੈ, ਘਰੇ ਕੰਮ ਕਰਨ 'ਚ ਆਪਾਂ ਨੂੰ ਸ਼ਰਮ ਹੈ। ਵਿਹਲੇ ਫੁਕਰਪੁਣਾ ਤੇ ਹੈ ਦਿਖਾਵਾ, ਵਿਹਲੇ ਫੁਕਰਪੁਣਾ ਤੇ ਹੈ ਦਿਖਾਵਾ, ਅਮਰੀਕਾ ਤੇ ਕੈਨੇਡਾ ਨੂੰ। ਦੇ ਕੇ ਚੱਲੇ ਉਹ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ। ਇੱਥੇ ਸਰਦਾਰੀ ਛੱਡ ਉੱਥੇ ਕਰੋ ਵਗਾਰ ਜੀ, ਇੱਥੇ ਆ ਕੇ ਟੌਰ ਸ਼ੇਖੀ ਮਾਰੋ ਦਿਨ ਚਾਰ ਜੀ। ਇੱਥੇ ਆ ਕੇ ਟੌਰ ਸ਼ੇਖੀ ਮਾਰੋ ਦਿਨ ਚਾਰ ਜੀ। ਮਜਬੂਰੀ ਜਾ ਹੈ, ਮਜਬੂਰੀ ਹੈ ਜਾਂ ਮਨ ਪਰਚਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ। ਦੇ ਕੇ ਰੰਗਲੇ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ। ਜਾਵਣਾ ਵਿਦੇਸ਼ ਲੋਕੀ ਕਾਹਤੋਂ ਮਜਬੂਰ ਹੈ, ਇਹਦੇ ਵਿੱਚ ਸੋਚੋ ਕਿਤੇ ਸਾਡਾ ਵੀ ਕਸੂਰ ਹੈ, ਇਹਦੇ ਵਿੱਚ ਸੋਚੋ ਕਿਤੇ ਸਾਡਾ ਵੀ ਕਸੂਰ ਹੈ। ਕਿਹੜਾ ਆ ਗਿਆ ਵਲੈਤੋਂ ਹੈ ਬੁਲਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ। ਦੇ ਕੇ ਰੰਗਲੇ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ। ਉਹਨਾਂ ਦੀਆਂ ਸ਼ਹਾਦਤਾਂ ਦਾ ਚੰਗਾ ਮੁੱਲ ਤਾਰਿਆ, ਜਿਨ੍ਹਾਂ ਨੇ ਪੰਜਾਬ ਦੇ ਲਈ ਸਰਬੰਸ ਵਾਰਿਆ, ਜਿਨ੍ਹਾਂ ਨੇ ਪੰਜਾਬ ਦੇ ਲਈ ਸਰਬੰਸ ਵਾਰਿਆ। ਕਾਹਤੋਂ ਭੁੱਲ ਗਏ ਸ਼ਹੀਦਾਂ ਦਾ ਕਲਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ। ਦੇ ਕੇ ਰੰਗਲੇ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ। ਦੁੱਖ ਸੁੱਖ ਵਾਲੀ ਆਉਂਦੀ ਜ਼ਿੰਦਗੀ 'ਚ ਘੜੀ ਆ, ਦੁੱਖ ਸੁੱਖ ਵਾਲੀ ਆਉਂਦੀ ਜ਼ਿੰਦਗੀ 'ਚ ਘੜੀ ਆ। ਬਲਿਹਾਰ ਸਿੰਘ ਲਿਖਦਾ ਗੋਬਿੰਦਗੜ੍ਹੀਆ, ਬਲਿਹਾਰ ਸਿੰਘ ਲਿਖਦਾ ਗੋਬਿੰਦਗੜ੍ਹੀਆ। ਕੋਈ ਸੁਣਦਾ ਨੀ ਕਿਸੇ ਦੀ ਭਰਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ। ਦੇ ਕੇ ਰੰਗਲੇ ਪੰਜਾਬ ਨੂੰ ਬੇਦਾਵਾ, ਭੱਜ ਚੱਲੇ ਕਿਉਂ ਵਿਦੇਸ਼ ਨੂੰ।